देखो, 1600 करोड़ को अगर सही वितरण किया जाए, ਅਗਰ ਸਹੀ ਵਿਤਰਨ ਕੀਤਾ ਜਾਏ ਨਾ, 1600 ਕਰੋੜ ਨੂੰ ਸਹੀ ਅਗਰ ਵੰਡਿਆ ਜਾਏ ਤਾਂ 45,000 ਰੁਪਇਆ ਏਕੜ ਕਿਸਾਨ ਨੂੰ ਆਂਦਾ ਹੈ ਔਰ 800 ਕਰੋੜ ਬਚਦਾ ਹੈ। ਉਹਦੇ ਨਾਲ ਹੋਰ ਵੀ ਕਿਸਾਨਾਂ ਨੂੰ ਸਹਾਇਤਾ ਦਿੱਤੀ ਜਾ ਸਕਦੀ ਹੈ। और 1600 करोड़ देने के बाद Punjab के सरकार के मंत्री और मुख्यमंत्री वो कह रहे हैं कि ऊंट के मुंह में जीरा है। ਇਹਨਾਂ ਨੂੰ ਪੁੱਛਿਆ ਜਾਏ ਤੇ ਊਠ ਦੇ ਮੂੰਹ ਤੇ ਜੀਰਾ ਕੀ ਹੈ? ਮੋਦੀ ਸਾਹਿਬ ਨੇ ਕੋਈ ਇੱਥੇ ਪਾਬੰਦੀ ਤਾਂ ਕਰ ਨਹੀਂ ਦਿੱਤੀ। ਤੇ ਮੋਦੀ ਸਾਹਿਬ ਅਜੇ ਹੋਰ ਵੀ ਕਹੇ ਹੋਰ ਨੁਕਸਾਨ ਹੋ ਗਿਆ ਸੀ, ਉਹ ਦੇਣ ਨੂੰ ਤਿਆਰ ਹੈਗੇ ਆ। 1600 ਕਰੋੜ ਨੂੰ ਅੱਛੀ ਤਰ੍ਹਾਂ ਵੰਡਿਆ ਜਾਏ ਔਰ ਵੰਡ ਕੇ ਅਗਰ ਕੋਈ ਹੋਰ ਦਿੱਕਤ ਮਹਿਸੂਸ ਹੋਈ, ਹੋਰ ਲੋੜ ਹੋਈ ਤਾਂ ਅਸੀਂ ਸਹਾਇਤਾ ਕਰਾਂਗੇ। ਜਿੰਨੇ ਪੁਲ ਟੁੱਟੇ ਹੈ, ਜਿੰਨੀਆਂ ਸੜਕਾਂ ਟੁੱਟੀ ਹੈ, ਉਹ ਸਰਕਾਰ ਬਣਾ ਕੇ ਦੇਵੇਗੀ।
लेकिन कहा जा रहा है ऊंट के मुंह में जीरा।
ਉਹ ਤਾਂ ਦੇਖੋ, ਇਹਨਾਂ ਦੇ ਝੂਠ ਮਾਰ ਕੇ ਸਰਕਾਰ ਬਣਾਈ ਇਹਨਾਂ ਨੇ। ਇਹ ਝੂਠ ਮਾਰਨ ਦੇ ਆਦੀ ਨੇ। ਇਹਨਾਂ ਨੇ ਕਦੇ ਸੱਚਾ ਕੰਮ ਕੀਤਾ ਨਹੀਂ, ਕਦੇ ਸਹੀ ਕਿਸਾਨ ਦੀ ਮਦਦ। ਪਿਛਲੀ ਵਾਰੀ ਚੋ ਜਿਹੜਾ ਹੜ੍ਹ ਆਇਆ ਸੀ, ਉਹਦੇ 'ਚ ਇਹਨਾਂ ਨੇ ਕਿਹਾ ਸੀ 20-20 ਹਜ਼ਾਰ ਰੁਪਇਆ ਦਿਆਂਗੇ, 20,000 ਨਹੀਂ ਦਿੱਤਾ। ਜਿਹੜਾ 15,000 ਰੁਪਇਆ ਸਰਕਾਰ ਨੇ ਦਿੱਤਾ, ਸੈਂਟਰ ਨੇ, ਉਹਦੇ ਵਿੱਚ ਵੀ ਇਹਨਾਂ ਨੇ 6800 ਰੁਪਏ ਦੇ ਕੇ ਕਿਸਾਨਾਂ ਨੂੰ, ਤੋਂ ਵੀ ਕੰਡੀਸ਼ਨ ਲਾਈ ਵੀ 5 ਏਕੜ ਤੋਂ ਜ਼ਿਆਦਾ ਨਹੀਂ ਦਿਆਂਗੇ। ਅਗਰ ਜਿਹਨੇ ਕਿਸਾਨ ਨੇ ਠੇਕੇ ਲੈ ਰੱਖੀ ਹੈ, ਉਹਦਾ ਵੀ ਨੁਕਸਾਨ ਹੋਇਆ ਹੈ। ਹੁਣ ਤਾਂ ਗਿਰਦਾਵਰੀ ਦੇ ਮੁਤਾਬਿਕ ਜਿਹੜਾ ਉਹ ਪੈਸਾ ਦਿੱਤਾ ਜਾਏ ਤਾਂ ਕਿਸਾਨ ਨੂੰ ਕਰਜ਼ੇ ਤੋਂ ਬਾਹਰ ਕੀਤਾ ਜਾਏ। ਅੱਜ ਕਿਸਾਨ ਨੂੰ ਮੁੜ ਵਸਾਉਣ ਵਾਸਤੇ ਸਰਕਾਰ ਦੀ, Punjab ਸਰਕਾਰ ਦੀ, ਸੈਂਟਰ ਸਰਕਾਰ ਦੀ ਬੜੀ ਲੋੜ ਹੈ। ਔਰ ਮੋਦੀ ਸਾਹਿਬ ਨੇ ਕਿਹਾ ਕਿ 1600 ਕਰੋੜ ਜਿਹੜਾ ਦਿੱਤਾ ਇਹਨੂੰ ਵੰਡੋ ਤੇ ਬਾਕੀ ਹੋਰ ਵੀ ਅਸੀਂ ਸਹਾਇਤਾ ਕਰਾਂਗੇ, ਹੋਰ ਵੀ ਦਿਆਂਗੇ।
आप किसान हैं, बड़े किसान हैं, जमीन किस तरीके से बर्बाद हुई है Punjab में?
ਜ਼ਮੀਨ ਐਵੇਂ ਹੋ ਗਈ ਬਰਬਾਦ ਕਿ ਜਿਹੜਾ ਹੜ੍ਹ ਆਇਆ ਜੀ, ਉਹਦੇ ਨਾਲ ਕੀ ਹੈ ਕਿ ਪਹਾੜਾਂ ਦਾ ਜਿਹੜਾ ਰੇਗੀ ਕਹਿ ਦਈਏ, ਜਿਹੜੀ ਦਲਦਲ ਹੈ, ਕੀਚੜ ਕਹਿ ਦਈਏ, ਉਹ ਸਾਰਾ ਖੇਤਾਂ ਦੇ ਵਿੱਚ ਹੋ ਗਿਆ। ਜਿੱਧਰ ਪਾਣੀ ਨੇ ਆਪਣਾ ਵਹਾਅ ਬਣਾਇਆ, ਉਧਰ ਦਰਾਰਾਂ ਪੈ ਗਈਆਂ। ਜ਼ਮੀਨਾਂ ਦਾ ਮਤਲਬ ਹੈ ਨਕਸ਼ਾ ਹੀ ਖਰਾਬ ਹੋ ਗਿਆ। ਉਹਨੂੰ ਸਿੱਧਾ ਕਰਨ ਵਾਸਤੇ ਬੜਾ ਕੁਛ ਖਰਚ, ਡੀਜ਼ਲ ਲੱਗਣਾ, ਹੋਰ ਲੱਗਣਾ, ਮਿਹਨਤ ਬੜੀ ਲੱਗਣੀ ਹੈ। ਤਾਂ ਇਸ ਕਰਕੇ ਕੀ ਹੈ ਕਿ ਕਿਸਾਨ ਨੂੰ ਬੜੀ ਮਿਹਨਤ ਕਰਨੀ ਪੈਣੀ ਹੈ ਔਰ ਸਰਕਾਰ ਦੀ ਬੜੀ ਲੋੜ ਹੈ। ਮੈਂ ਤਾਂ ਇਹ ਕਹਿੰਦਾ ਇੱਕ ਸਾਲ ਵਾਸਤੇ ਕਿਸਾਨਾਂ ਕੋਲ ਨਾ ਤਾਂ ਕਰਜ਼ਾ ਮੰਗਿਆ ਜਾਏ, ਨਾ ਉਹਨਾਂ ਤੇ ਵਿਆਜ ਲੱਗੇ। ਔਰ ਸਰਕਾਰ ਜਿੰਨੀ ਸਹਾਇਤਾ, ਜ਼ਿਆਦਾ ਤੋਂ ਜ਼ਿਆਦਾ ਸਹਾਇਤਾ ਕਰਨੀ ਚਾਹੀਦੀ।
केंद्र सरकार के मंत्रियों से मिलोगे कि आप जो
ਦੇਖੋ, ਜਦੋਂ ਪ੍ਰਧਾਨ ਮੰਤਰੀ ਜਾ ਕੇ ਆ ਗਏ, ਫਿਰ ਕਿਸੇ ਦੀ ਲੋੜ ਨਹੀਂ ਹੈ। ਪ੍ਰਧਾਨ ਮੰਤਰੀ ਨੇ ਇੱਕ ਵਿਸ਼ਵਾਸ ਹੀ ਦਿੱਤਾ ਵੀ 1600 ਕਰੋੜ ਦਿੱਤੇ, ਖਰਚ ਕਰੋ ਤੇ ਬਾਕੀ ਅਸੀਂ ਹੋਰ ਵੀ ਦਿਆਂਗੇ।
लेकिन सर, क्या लगता है कि जब उपजाऊ बनाने के लिए किसान को कितनी मेहनत करनी पड़ेगी जमीन में?
ਦੇਖੋ, ਕਿਸਾਨ ਤਾਂ ਮਿਹਨਤ ਕਰਦਾ ਹੀ ਆਇਆ ਤੇ ਹੋਰ ਵੀ ਮਿਹਨਤ ਕਰੇਗਾ। ਹੁਣ ਇਸ ਵਾਰ ਕੀ ਹੈ ਕਿ ਨੁਕਸਾਨ ਖੇਤਾਂ ਦਾ ਬਹੁਤ ਜ਼ਿਆਦਾ ਹੋ ਗਿਆ, ਸਿਲਟਾ ਬਹੁਤ ਹੋ ਗਈ, ਦਰਾਰਾਂ ਪੈ ਗਈਆਂ ਤੇ ਇਹਦੇ ਵਾਸਤੇ ਕਿਸਾਨ ਮਿਹਨਤ ਕਰ ਲੇਗਾ, ਕਿਸਾਨ ਮਿਹਨਤੀ ਹੈ, ਮਿਹਨਤ ਕਰ ਲੇਗਾ। ਫਾਈਨੈਂਸ਼ੀਅਲੀ ਜਿਹੜੀ ਹੈ ਉਹ ਸਰਕਾਰਾਂ ਮਦਦ ਕਰੇ। ਤੇ ਮੋਦੀ ਸਾਹਿਬ 1600 ਦੇ ਕੇ 20,000 ਰੁਪਈਆ ਜਿਹੜਾ ਇਹਨਾਂ ਨੇ ਕਿਹਾ ਉਹ ਦੇਣ, 45,000 ਇਹ ਆਂਦਾ ਹੈ, ਬਾਕੀ ਹੋਰ ਹੈਲਪ ਕਰਨ, ਡੀਜ਼ਲ ਦੀ ਕਰਨ, ਬਾਕੀ ਸੰਸਥਾਵਾਂ ਕਰਦੀਆਂ। ਤੇ Punjab ਦਾ ਕਿਸਾਨ ਵੈਸੇ ਵੀ ਬੜਾ ਮਤਲਬ ਇੱਕ ਬਹਾਦਰ ਕਿਸਾਨ ਹੈ। ਸਰਕਾਰ ਦੀ ਸਹਾਇਤਾ ਚਾਹੀਦੀ ਹੈ, ਜ਼ਮੀਨਾਂ ਸਾਰੀਆਂ ਠੀਕ ਕਰਕੇ।
लेकिन जिस तरीके से सर 12,000 करोड़ सरकार के पास पड़ा है, उसमें लो है कि आप 6,500 रुपये उन लोगों को दे सकते हैं जिनके मकान खराब हो गए। क्या 6,500 रुपये में मकान ठीक हो सकता है?
ਨਹੀਂ, ਦੇਖੋ, ਇਹ ਤਾਂ ਪੁਰਾਣੀ ਪਾਲਿਸੀਆਂ ਦੇ ਤਹਿਤ ਹੈ। ਨਵੇਂ ਕਾਨੂੰਨ ਵਿਧਾਨ ਸਭਾ 'ਚ ਪਾਸ ਕਰੋ, ਕੀ ਨਹੀਂ ਕਰ ਸਕਦੀ ਸਰਕਾਰਾਂ? ਇਹ ਕਾਨੂੰਨ ਤਾਂ ਸਰਕਾਰਾਂ ਹੀ ਬਣਾਉਂਦੀਆਂ ਨਾ ਜੀ, ਤਾਂ ਪੁਰਾਣੇ ਡੇਲੇ ਤੇ ਥੋੜਾ ਚੱਲਣਾ ਹੁੰਦਾ। ਆ 6,500 'ਚ ਸਾਰਿਆਂ ਨੂੰ ਪਤਾ ਕੁਝ ਨਹੀਂ ਹੁੰਦਾ, ਤੇ ਇਹ ਉਹਨੂੰ ਦੁਬਾਰਾ ਪਾਸ ਕਰਕੇ ਸਰਕਾਰਾਂ ਚਾਹਣ ਮਨਜ਼ੂਰੀ ਲੈ ਕੇ ਕਿੱਥੇ ਖਰਚ ਕਰ ਸਕਦੀ ਹੈ? ਕੌਣ ਰੋਕਦਾ ਹੈ? ਆਫਤਾਂ ਦੇ ਵਿੱਚ ਤਾਂ ਅਸੀਂ ਖਰਚ ਕਰ ਸਕਦੇ ਹਾਂ। ਮਤਲਬ ਹੈ ਜਿੱਥੇ ਆਫਤ ਆਂਦੀ ਹੈ ਉੱਥੇ ਤਾਂ ਕਾਨੂੰਨ ਜਲਦੀ ਬਦਲਿਆ ਜਾ ਸਕਦਾ, ਸਾਰੇ ਸਹਿਮਤ ਹੋ ਸਕਦੇ ਆ। ਉਹਦੇ ਇੱਕ ਬਹਾਨਾ ਮਾਰਨਾ ਹੈ, ਨਾਚ ਨਾ ਜਾਣੇ ਆਂਗਣ ਟੇਢਾ, ਇਹ ਗੱਲ ਹੋਈ ਪਈ ਹੈ। ਦੇਖੋ, 1600 ਕਰੋੜ को अगर सही वितरण किया जाए, ਅਗਰ ਸਹੀ ਵਿਤਰਨ ਕੀਤਾ ਜਾਏ ਨਾ, 1600 ਕਰੋੜ ਨੂੰ ਸਹੀ ਅਗਰ ਵੰਡਿਆ ਜਾਏ ਤਾਂ 45,000 ਰੁਪਇਆ ਏਕੜ ਕਿਸਾਨ ਨੂੰ ਆਂਦਾ ਹੈ ਔਰ 800 ਕਰੋੜ ਬਚਦਾ ਹੈ। ਉਹਦੇ ਨਾਲ ਹੋਰ ਵੀ ਕਿਸਾਨਾਂ ਨੂੰ ਸਹਾਇਤਾ ਦਿੱਤੀ ਜਾ ਸਕਦੀ ਹੈ। और 1600 करोड़ देने के बाद Punjab के सरकार के मंत्री और मुख्यमंत्री वो कह रहे हैं कि ऊंट के मुंह में जीरा है। ਇਹਨਾਂ ਨੂੰ ਪੁੱਛਿਆ ਜਾਏ ਤੇ ਊਂਠ ਦੇ ਮੂੰਹ ਤੇ ਜੀਰਾ ਕੀ ਹੈ? ਮੋਦੀ ਸਾਹਿਬ ਨੇ ਕੋਈ ਇੱਥੇ ਪਾਬੰਦੀ ਤਾਂ ਕਰ ਨਹੀਂ ਦਿੱਤੀ, ਤੇ ਮੋਦੀ ਸਾਹਿਬ ਅਜੇ ਹੋਰ ਵੀ ਕਹੇ ਹੋਰ ਨੁਕਸਾਨ ਹੋ ਗਿਆ ਸੀ, ਉਹ ਦੇਣ ਨੂੰ ਤਿਆਰ ਹੈ ਗਿਆ। 1600 ਕਰੋੜ ਨੂੰ ਅੱਛੀ ਤਰ੍ਹਾਂ ਵੰਡਿਆ ਜਾਏ ਔਰ ਵੰਡ ਕੇ ਅਗਰ ਕੋਈ ਹੋਰ ਦਿੱਕਤ ਮਹਿਸੂਸ ਹੋਈ, ਹੋਰ ਲੋੜ ਹੋਈ ਤਾਂ ਅਸੀਂ ਸਹਾਇਤਾ ਕਰਾਂਗੇ। ਜਿੰਨੇ ਪੁਲ ਟੁੱਟੇ ਹੈ, ਜਿੰਨੀਆਂ ਸੜਕਾਂ ਟੁੱਟੀ ਹੈ, ਉਹ ਸਰਕਾਰ ਬਣਾ ਕੇ ਦੇਵੇਗੀ।
लेकिन कहा जा रहा है ऊंट के मुंह में जीरा।
ਉਹ ਤਾਂ ਦੇਖੋ, ਇਹਨਾਂ ਨੇ ਝੂਠ ਮਾਰ ਕੇ ਸਰਕਾਰ ਬਣਾਈ ਇਹਨਾਂ ਨੇ। ਇਹ ਝੂਠ ਮਾਰਨ ਦੇ ਆਦੀ ਨੇ। ਇਹਨਾਂ ਨੇ ਕਦੇ ਸੱਚਾ ਕੰਮ ਕੀਤਾ ਨਹੀਂ, ਕਦੇ ਸਹੀ ਕਿਸਾਨ ਦੀ ਮਦਦ। ਪਿਛਲੀ ਵਾਰੀ ਚੋ ਜਿਹੜਾ ਹੜ੍ਹ ਆਇਆ ਸੀ, ਉਹਦੇ 'ਚ ਇਹਨਾਂ ਨੇ ਕਿਹਾ ਸੀ 20-20 ਹਜ਼ਾਰ ਰੁਪਇਆ ਦਿਆਂਗੇ, 20,000 ਨਹੀਂ ਦਿੱਤਾ। ਜਿਹੜਾ 15,000 ਰੁਪਇਆ ਸਰਕਾਰ ਨੇ ਦਿੱਤਾ, ਸੈਂਟਰ ਨੇ, ਉਹਦੇ ਵਿੱਚ ਵੀ ਇਹਨਾਂ ਨੇ 6800 ਰੁਪਏ ਦੇ ਕੇ ਕਿਸਾਨਾਂ ਨੂੰ, ਤੋਂ ਵੀ ਕੰਡੀਸ਼ਨ ਲਾਈ ਵੀ 5 ਏਕੜ ਤੋਂ ਜ਼ਿਆਦਾ ਨਹੀਂ ਦਿਆਂਗੇ। ਅਗਰ ਜਿਹਨੇ ਕਿਸਾਨ ਨੇ ਠੇਕੇ ਲੈ ਰੱਖੀ ਹੈ, ਉਹਦਾ ਵੀ ਨੁਕਸਾਨ ਹੋਇਆ ਹੈ। ਹੁਣ ਤਾਂ ਗਿਰਦਾਵਰੀ ਦੇ ਮੁਤਾਬਿਕ ਜਿਹੜਾ ਉਹ ਪੈਸਾ ਦਿੱਤਾ ਜਾਏ ਤਾਂ ਕਿਸਾਨ ਨੂੰ ਕਰਜ਼ੇ ਤੋਂ ਬਾਹਰ ਕੀਤਾ ਜਾਏ। ਅੱਜ ਕਿਸਾਨ ਨੂੰ ਮੁੜ ਵਸਾਉਣ ਵਾਸਤੇ ਸਰਕਾਰ ਦੀ, Punjab ਸਰਕਾਰ ਦੀ, ਸੈਂਟਰ ਸਰਕਾਰ ਦੀ ਬੜੀ ਲੋੜ ਹੈ। ਔਰ ਮੋਦੀ ਸਾਹਿਬ ਨੇ ਕਿਹਾ ਕਿ 1600 ਕਰੋੜ ਜਿਹੜਾ ਦਿੱਤਾ ਇਹਨੂੰ ਵੰਡੋ ਤੇ ਬਾਕੀ ਹੋਰ ਵੀ ਅਸੀਂ ਸਹਾਇਤਾ ਕਰਾਂਗੇ, ਹੋਰ ਵੀ ਦਿਆਂਗੇ।
आप किसान हैं, बड़े किसान हैं, जमीन किस तरीके से बर्बाद हुई है Punjab में?
ਜ਼ਮੀਨ ਐਵੇਂ ਹੋ ਗਈ ਬਰਬਾਦ ਕਿ ਜਿਹੜਾ ਹੜ੍ਹ ਆਇਆ ਜੀ, ਉਹਦੇ ਨਾਲ ਕੀ ਹੈ ਕਿ ਪਹਾੜਾਂ ਦਾ ਜਿਹੜਾ ਰੇਗੀ ਕਹਿ ਦਈਏ, ਜਿਹੜੀ ਦਲਦਲ ਹੈ, ਕਿਚੜ ਕਹਿ ਦਈਏ, ਉਹ ਸਾਰਾ ਖੇਤਾਂ ਦੇ ਵਿੱਚ ਹੋ ਗਿਆ। ਜਿੱਧਰ ਪਾਣੀ ਨੇ ਆਪਣਾ ਵਹਾਅ ਬਣਾਇਆ, ਉਧਰ ਦਰਾਰਾਂ ਪੈ ਗਈਆਂ। ਜ਼ਮੀਨਾਂ ਦਾ ਮਤਲਬ ਹੈ ਨਕਸ਼ਾ ਹੀ ਖਰਾਬ ਹੋ ਗਿਆ। ਉਹਨੂੰ ਸਿੱਧਾ ਕਰਨ ਵਾਸਤੇ ਬੜਾ ਕੁਛ ਖਰਚ, ਡੀਜ਼ਲ ਲੱਗਣਾ, ਹੋਰ ਲੱਗਣਾ, ਮਿਹਨਤ ਬੜੀ ਲੱਗਣੀ ਹੈ। ਤਾਂ ਇਸ ਕਰਕੇ ਕੀ ਹੈ ਕਿ ਕਿਸਾਨ ਨੂੰ ਬੜੀ ਮਿਹਨਤ ਕਰਨੀ ਪੈਣੀ ਹੈ ਔਰ ਸਰਕਾਰ ਦੀ ਬੜੀ ਲੋੜ ਹੈ। ਮੈਂ ਤਾਂ ਇਹ ਕਹਿੰਦਾ ਇੱਕ ਸਾਲ ਵਾਸਤੇ ਕਿਸਾਨਾਂ ਕੋਲ ਨਾ ਤਾਂ ਕਰਜ਼ਾ ਮੰਗਿਆ ਜਾਏ, ਨਾ ਉਹਨਾਂ ਤੇ ਵਿਆਜ ਲੱਗੇ, ਔਰ ਸਰਕਾਰ ਜਿੰਨੀ ਸਹਾਇਤਾ, ਜ਼ਿਆਦਾ ਤੋਂ ਜ਼ਿਆਦਾ ਸਹਾਇਤਾ ਕਰਨੀ ਚਾਹੀਦੀ।
केंद्र सरकार के मंत्रियों से मिलोगे कि आप जो
ਦੇਖੋ, ਜਦੋਂ ਪ੍ਰਧਾਨ ਮੰਤਰੀ ਜਾ ਕੇ ਆ ਗਏ, ਫਿਰ ਕਿਸੇ ਦੀ ਲੋੜ ਨਹੀਂ ਹੈ। ਪ੍ਰਧਾਨ ਮੰਤਰੀ ਨੇ ਇੱਕ ਵਿਸ਼ਵਾਸ ਹੀ ਦਿੱਤਾ ਵੀ 1600 ਕਰੋੜ ਦਿੱਤੇ, ਖਰਚ ਕਰੋ ਤੇ ਬਾਕੀ ਅਸੀਂ ਹੋਰ ਵੀ ਦਿਆਂਗੇ।
लेकिन सर, क्या लगता है कि जब उपजाऊ बनाने के लिए किसान को कितनी मेहनत करनी पड़ेगी जमीन में?
ਦੇਖੋ, ਕਿਸਾਨ ਤਾਂ ਮਿਹਨਤ ਕਰਦਾ ਹੀ ਆਇਆ ਤੇ ਹੋਰ ਵੀ ਮਿਹਨਤ ਕਰੇਗਾ। ਹੁਣ ਇਸ ਵਾਰ ਕੀ ਹੈ ਕਿ ਨੁਕਸਾਨ ਖੇਤਾਂ ਦਾ ਬਹੁਤ ਜ਼ਿਆਦਾ ਹੋ ਗਿਆ, ਸਿਲਟਾ ਬਹੁਤ ਹੋ ਗਈ, ਦਰਾਰਾਂ ਪੈ ਗਈਆਂ, ਤੇ ਇਹਦੇ ਵਾਸਤੇ ਕਿਸਾਨ ਮਿਹਨਤ ਕਰ ਲੇਗਾ। ਕਿਸਾਨ ਮਿਹਨਤੀ ਹੈ, ਮਿਹਨਤ ਕਰ ਲੇਗਾ। ਫਾਈਨੈਂਸ਼ੀਅਲੀ ਜਿਹੜੀ ਹੈ ਉਹ ਸਰਕਾਰਾਂ ਮਦਦ ਕਰੇ। ਤੇ ਮੋਦੀ ਸਾਹਿਬ 1600 ਦੇ ਕੇ 20,000 ਰੁਪਈਆ ਜਿਹੜਾ ਇਹਨਾਂ ਨੇ ਕਿਹਾ ਉਹ ਦੇਣ, 45,000 ਇਹ ਆਂਦਾ, ਬਾਕੀ ਹੋਰ ਹੈਲਪ ਕਰਨ, ਡੀਜ਼ਲ ਦੀ ਕਰਨ, ਬਾਕੀ ਸੰਸਥਾਵਾਂ ਕਰਦੀਆਂ। ਤੇ Punjab ਦਾ ਕਿਸਾਨ ਵੈਸੇ ਵੀ ਬੜਾ ਮਤਲਬ ਇੱਕ ਬਹਾਦਰ ਕਿਸਾਨ ਹੈ, ਸਰਕਾਰ ਦੀ ਸਹਾਇਤਾ ਚਾਹੀਦੀ ਹੈ ਜ਼ਮੀਨਾਂ ਸਾਰੀਆਂ ਠੀਕ ਕਰਕੇ।
लेकिन जिस तरीके से सर 12,000 करोड़ सरकार के पास पड़ा है, उसमें लो है कि आप 6,500 रुपये उन लोगों को दे सकते हैं जिनके मकान खराब हो गए। क्या 6,500 रुपये में मकान ठीक हो सकता है?
ਨਹੀਂ ਸਰ, ਦੇਖੋ, ਇਹ ਤਾਂ ਪੁਰਾਣੀ ਪਾਲਿਸੀਆਂ ਦੇ ਤਹਿਤ ਹੈ। ਨਵੇਂ ਕਾਨੂੰਨ ਵਿਧਾਨ ਸਭਾ 'ਚ ਪਾਸ ਕਰੋ, ਕੀ ਨਹੀਂ ਕਰ ਸਕਦੀ ਸਰਕਾਰਾਂ? ਇਹ ਕਾਨੂੰਨ ਤਾਂ ਸਰਕਾਰਾਂ ਹੀ ਬਣਾਉਂਦੀਆਂ ਨਾ ਜੀ, ਤਾਂ ਪੁਰਾਣੇ ਡੇਲੇ ਤੇ ਥੋੜਾ ਚੱਲਣਾ ਹੁੰਦਾ। ਆ 6,500 'ਚ ਸਾਰਿਆਂ ਨੂੰ ਪਤਾ ਕੁਝ ਨਹੀਂ ਹੁੰਦਾ, ਤੇ ਇਹ ਉਹਨੂੰ ਦੁਬਾਰਾ ਪਾਸ ਕਰਕੇ ਸਰਕਾਰਾਂ ਚਾਹਣ ਮਨਜ਼ੂਰੀ ਲੈ ਕੇ ਕਿੱਥੇ ਖਰਚ ਕਰ ਸਕਦੀ ਹੈ, ਕੌਣ ਰੋਕਦਾ ਹੈ? ਆਫਤਾਂ ਦੇ ਵਿੱਚ ਤਾਂ ਅਸੀਂ ਖਰਚ ਕਰ ਸਕਦੇ ਹਾਂ। ਮਤਲਬ ਹੈ ਜਿੱਥੇ ਆਫਤ ਆਉਂਦੀ ਹੈ ਉੱਥੇ ਤਾਂ ਕਾਨੂੰਨ ਜਲਦੀ ਬਦਲਿਆ ਜਾ ਸਕਦਾ, ਸਾਰੇ ਸਹਿਮਤ ਹੋ ਸਕਦੇ ਆ। ਇੱਕ ਬਹਾਨਾ ਮਾਰਨਾ ਹੈ, ਨਾਚਣਾ ਜਾਣੇ ਆਂਗਣ ਟੇਢਾ, ਇਹ ਗੱਲ ਹੋਈ ਪਈ ਹੈ। ਦੇਖੋ, 1600 ਕਰੋੜ को अगर सही वितरण किया जाए, ਅਗਰ ਸਹੀ ਵਿਤਰਨ ਕੀਤਾ ਜਾਏ ਨਾ, 1600 ਕਰੋੜ ਨੂੰ ਸਹੀ ਅਗਰ ਵੰਡਿਆ ਜਾਏ ਤਾਂ 45,000 ਰੁਪਇਆ ਏਕੜ ਕਿਸਾਨ ਨੂੰ ਆਂਦਾ ਹੈ ਔਰ 800 ਕਰੋੜ ਬਚਦਾ ਹੈ। ਉਹਦੇ ਨਾਲ ਹੋਰ ਵੀ ਕਿਸਾਨਾਂ ਨੂੰ ਸਹਾਇਤਾ ਦਿੱਤੀ ਜਾ ਸਕਦੀ ਹੈ। और 1600 करोड़ देने के बाद Punjab के सरकार के मंत्री और मुख्यमंत्री वो कह रहे हैं कि ऊंट के मुंह में जीरा है। ਇਹਨਾਂ ਨੂੰ ਪੁੱਛਿਆ ਜਾਏ ਤੇ ਊਂਠ ਦੇ ਮੂੰਹ ਤੇ ਜੀਰਾ ਕੀ ਹੈ? ਮੋਦੀ ਸਾਹਿਬ ਨੇ ਕੋਈ ਇੱਥੇ ਪਾਬੰਦੀ ਤਾਂ ਕਰ ਨਹੀਂ ਦਿੱਤੀ, ਤੇ ਮੋਦੀ ਸਾਹਿਬ ਅਜੇ ਹੋਰ ਵੀ ਕਹੇ ਹੋਰ ਨੁਕਸਾਨ ਹੋ ਗਿਆ ਸੀ, ਉਹ ਦੇਣ ਨੂੰ ਤਿਆਰ ਹੈ ਗਿਆ। 1600 ਕਰੋੜ ਨੂੰ ਅੱਛੀ ਤਰ੍ਹਾਂ ਵੰਡਿਆ ਜਾਏ ਔਰ ਵੰਡ ਕੇ ਅਗਰ ਕੋਈ ਹੋਰ ਦਿੱਕਤ ਮਹਿਸੂਸ ਹੋਈ, ਹੋਰ ਲੋੜ ਹੋਈ ਤਾਂ ਅਸੀਂ ਸਹਾਇਤਾ ਕਰਾਂਗੇ। ਜਿੰਨੇ ਪੁਲ ਟੁੱਟੇ ਹੈ, ਜਿੰਨੀਆਂ ਸੜਕਾਂ ਟੁੱਟੀ ਹੈ, ਉਹ ਸਰਕਾਰ ਬਣਾ ਕੇ ਦੇਵੇਗੀ।
लेकिन कहा जा रहा है ऊंट के मुंह में जीरा।
ਉਹ ਤਾਂ ਦੇਖੋ, ਇਹਨਾਂ ਨੇ ਝੂਠ ਮਾਰ ਕੇ ਸਰਕਾਰ ਬਣਾਈ ਇਹਨਾਂ ਨੇ। ਇਹ ਝੂਠ ਮਾਰਨ ਦੇ ਆਦੀ ਨੇ। ਇਹਨਾਂ ਨੇ ਕਦੇ ਸੱਚਾ ਕੰਮ ਕੀਤਾ ਨਹੀਂ, ਕਦੇ ਸਹੀ ਕਿਸਾਨ ਦੀ ਮਦਦ। ਪਿਛਲੀ ਵਾਰੀ ਜੋ ਜਿਹੜਾ ਹੜ੍ਹ ਆਇਆ ਸੀ, ਉਹਦੇ 'ਚ ਇਹਨਾਂ ਨੇ ਕਿਹਾ ਸੀ 20-20 ਹਜ਼ਾਰ ਰੁਪਇਆ ਦਿਆਂਗੇ, 20,000 ਨਹੀਂ ਦਿੱਤਾ। ਜਿਹੜਾ 15,000 ਰੁਪਇਆ ਸਰਕਾਰ ਨੇ ਦਿੱਤਾ, ਸੈਂਟਰ ਨੇ, ਉਹਦੇ ਵਿੱਚ ਵੀ ਇਹਨਾਂ ਨੇ 6800 ਰੁਪਏ ਦੇ ਕੇ ਕਿਸਾਨਾਂ ਨੂੰ, ਤੋਂ ਵੀ ਕੰਡੀਸ਼ਨ ਲਾਈ ਵੀ 5 ਏਕੜ ਤੋਂ ਜ਼ਿਆਦਾ ਨਹੀਂ ਦਿਆਂਗੇ। ਅਗਰ ਜਿਹਨੇ ਕਿਸਾਨ ਨੇ ਠੇਕੇ ਲੈ ਰੱਖੀ ਹੈ, ਉਹਦਾ ਵੀ ਨੁਕਸਾਨ ਹੋਇਆ। ਹੁਣ ਤਾਂ ਗਿਰਦਾਵਰੀ ਦੇ ਮੁਤਾਬਿਕ ਜਿਹੜਾ ਉਹ ਪੈਸਾ ਦਿੱਤਾ ਜਾਏ ਤਾਂ ਕਿਸਾਨ ਨੂੰ ਕਰਜ਼ੇ ਤੋਂ ਬਾਹਰ ਕੀਤਾ ਜਾਏ। ਅੱਜ ਕਿਸਾਨ ਨੂੰ ਮੁੜ ਵਸਾਉਣ ਵਾਸਤੇ ਸਰਕਾਰ ਦੀ, Punjab ਸਰਕਾਰ ਦੀ, ਸੈਂਟਰ ਸਰਕਾਰ ਦੀ ਬੜੀ ਲੋੜ ਹੈ। ਔਰ ਮੋਦੀ ਸਾਹਿਬ ਨੇ ਕਿਹਾ ਕਿ 1600 ਕਰੋੜ ਜਿਹੜਾ ਦਿੱਤਾ ਇਹਨੂੰ ਵੰਡੋ ਤੇ ਬਾਕੀ ਹੋਰ ਵੀ ਅਸੀਂ ਸਹਾਇਤਾ ਕਰਾਂਗੇ, ਹੋਰ ਵੀ ਦਿਆਂਗੇ।
आप किसान हैं, बड़े किसान हैं, जमीन किस तरीके से बर्बाद हुई है Punjab में?
ਜ਼ਮੀਨ ਐਵੇਂ ਹੋ ਗਈ ਬਰਬਾਦ ਕਿ ਜਿਹੜਾ ਹੜ੍ਹ ਆਇਆ ਜੀ, ਉਹਦੇ ਨਾਲ ਕੀ ਹੈ ਕਿ ਪਹਾੜਾਂ ਦਾ ਜਿਹੜਾ ਰੇਗੀ ਕਹਿ ਦਈਏ, ਜਿਹੜੀ ਦਲਦਲ ਹੈ, ਕਿਚੜ ਕਹਿ ਦਈਏ, ਉਹ ਸਾਰਾ ਖੇਤਾਂ ਦੇ ਵਿੱਚ ਹੋ ਗਿਆ। ਜਿੱਧਰ ਪਾਣੀ ਨੇ ਆਪਣਾ ਵਹਾਅ ਬਣਾਇਆ, ਉਧਰ ਦਰਾਰਾਂ ਪੈ ਗਈਆਂ। ਜ਼ਮੀਨਾਂ ਦਾ ਮਤਲਬ ਹੈ ਨਕਸ਼ਾ ਹੀ ਖਰਾਬ ਹੋ ਗਿਆ। ਉਹਨੂੰ ਸਿੱਧਾ ਕਰਨ ਵਾਸਤੇ ਬੜਾ ਕੁਛ ਖਰਚ, ਡੀਜ਼ਲ ਲੱਗਣਾ, ਹੋਰ ਲੱਗਣਾ, ਮਿਹਨਤ ਬੜੀ ਲੱਗਣੀ ਹੈ। ਤਾਂ ਇਸ ਕਰਕੇ ਕੀ ਹੈ ਕਿ ਕਿਸਾਨ ਨੂੰ ਬੜੀ ਮਿਹਨਤ ਕਰਨੀ ਪੈਣੀ ਹੈ ਔਰ ਸਰਕਾਰ ਦੀ ਬੜੀ ਲੋੜ ਹੈ। ਮੈਂ ਤਾਂ ਇਹ ਕਹਿੰਦਾ ਇੱਕ ਸਾਲ ਵਾਸਤੇ ਕਿਸਾਨਾਂ ਕੋਲ ਨਾ ਤਾਂ ਕਰਜ਼ਾ ਮੰਗਿਆ ਜਾਏ, ਨਾ ਉਹਨਾਂ ਤੇ ਵਿਆਜ ਲੱਗੇ, ਔਰ ਸਰਕਾਰ ਜਿੰਨੀ ਸਹਾਇਤਾ, ਜ਼ਿਆਦਾ ਤੋਂ ਜ਼ਿਆਦਾ ਸਹਾਇਤਾ ਕਰਨੀ ਚਾਹੀਦੀ।
केंद्र सरकार के मंत्रियों से मिलोगे कि आप जो
ਦੇਖੋ, ਜਦੋਂ ਪ੍ਰਧਾਨ ਮੰਤਰੀ ਜਾ ਕੇ ਆ ਗਏ, ਫਿਰ ਕਿਸੇ ਦੀ ਲੋੜ ਨਹੀਂ ਹੈ। ਪ੍ਰਧਾਨ ਮੰਤਰੀ ਨੇ ਇੱਕ ਵਿਸ਼ਵਾਸ ਹੀ ਦਿੱਤਾ ਵੀ 1600 ਕਰੋੜ ਦਿੱਤੇ, ਖਰਚ ਕਰੋ ਤੇ ਬਾਕੀ ਅਸੀਂ ਹੋਰ ਵੀ ਦਿਆਂਗੇ।
लेकिन सर, क्या लगता है कि जब उपजाऊ बनाने के लिए किसान को कितनी मेहनत करनी पड़ेगी जमीन में?
ਦੇਖੋ, ਕਿਸਾਨ ਤਾਂ ਮਿਹਨਤ ਕਰਦਾ ਹੀ ਆਇਆ ਤੇ ਹੋਰ ਵੀ ਮਿਹਨਤ ਕਰੇਗਾ। ਹੁਣ ਇਸ ਵਾਰ ਕੀ ਹੈ ਕਿ ਨੁਕਸਾਨ ਖੇਤਾਂ ਦਾ ਬਹੁਤ ਜ਼ਿਆਦਾ ਹੋ ਗਿਆ, ਸਿਲਟਾ ਬਹੁਤ ਹੋ ਗਈ, ਦਰਾਰਾਂ ਪੈ ਗਈਆਂ ਤੇ ਇਹਦੇ ਵਾਸਤੇ ਕਿਸਾਨ ਮਿਹਨਤ ਕਰ ਲੇਗਾ। ਕਿਸਾਨ ਮਿਹਨਤੀ ਹੈ, ਮਿਹਨਤ ਕਰ ਲੇਗਾ। ਫਾਈਨੈਂਸ਼ੀਅਲੀ ਜਿਹੜੀ ਹੈ ਉਹ ਸਰਕਾਰਾਂ ਮਦਦ ਕਰੇ ਤੇ ਮੋਦੀ ਸਾਹਿਬ 1600 ਦੇ ਕੇ 20,000 ਰੁਪਈਆ ਜਿਹੜਾ ਇਹਨਾਂ ਨੇ ਕਿਹਾ ਉਹ ਦੇਣ, 45,000 ਇਹ ਆਂਦਾ, ਬਾਕੀ ਹੋਰ ਹੈਲਪ ਕਰਨ, ਡੀਜ਼ਲ ਦੀ ਕਰਨ, ਬਾਕੀ ਸੰਸਥਾਵਾਂ ਕਰਦੀਆਂ। ਤੇ Punjab ਦਾ ਕਿਸਾਨ ਵੈਸੇ ਵੀ ਬੜਾ ਮਤਲਬ ਇੱਕ ਬਹਾਦਰ ਕਿਸਾਨ ਹੈ। ਸਰਕਾਰ ਦੀ ਸਹਾਇਤਾ ਚਾਹੀਦੀ ਹੈ ਜ਼ਮੀਨਾਂ ਸਾਰੀਆਂ ਠੀਕ ਕਰਕੇ।
लेकिन जिस तरीके से सर 12,000 करोड़ सरकार के पास पड़ा है, उसमें लो है कि आप 6,500 रुपये उन लोगों को दे सकते हैं जिनके मकान खराब हो गए। क्या 6,500 रुपये में मकान ठीक हो सकता है?
ਨਹੀਂ ਦੇਖੋ, ਇਹ ਤਾਂ ਪੁਰਾਣੀ ਪਾਲਿਸੀਆਂ ਦੇ ਤਹਿਤ ਹੈ। ਨਵੇਂ ਕਾਨੂੰਨ ਵਿਧਾਨ ਸਭਾ 'ਚ ਪਾਸ ਕਰੋ, ਕੀ ਨਹੀਂ ਕਰ ਸਕਦੀ ਸਰਕਾਰਾਂ? ਇਹ ਕਾਨੂੰਨ ਤਾਂ ਸਰਕਾਰਾਂ ਹੀ ਬਣਾਉਂਦੀਆਂ ਨਾ ਜੀ, ਤਾਂ ਪੁਰਾਣੇ ਡੇਲੇ ਤੇ ਥੋੜਾ ਚੱਲਣਾ ਹੁੰਦਾ। ਆ 6,500 'ਚ ਸਾਰਿਆਂ ਨੂੰ ਪਤਾ ਕੁਝ ਨਹੀਂ ਹੁੰਦਾ ਤੇ ਇਹ ਉਹਨੂੰ ਦੁਬਾਰਾ ਪਾਸ ਕਰਕੇ ਸਰਕਾਰਾਂ ਚਾਹਣ ਮਨਜ਼ੂਰੀ ਲੈ ਕੇ ਕਿੱਥੇ ਖਰਚ ਕਰ ਸਕਦੀ ਹੈ, ਕੌਣ ਰੋਕਦਾ ਹੈ? ਆਫਤਾਂ ਦੇ ਵਿੱਚ ਤਾਂ ਅਸੀਂ ਖਰਚ ਕਰ ਸਕਦੇ ਹਾਂ। ਮਤਲਬ ਹੈ ਜਿੱਥੇ ਆਫਤ ਆਂਦੀ ਹੈ ਉੱਥੇ ਤਾਂ ਕਾਨੂੰਨ ਜਲਦੀ ਬਦਲਿਆ ਜਾ ਸਕਦਾ, ਸਾਰੇ ਸਹਿਮਤ ਹੋ ਸਕਦੇ ਆ। ਉਹਦੇ ਇੱਕ ਬਹਾਨਾ ਮਾਰਨਾ ਹੈ, ਨਾਚਣਾ ਜਾਣੇ ਆਂਗਣ ਟੇਢਾ, ਇਹ ਗੱਲ ਹੋਈ ਪਈ ਹੈ।